ਆਸ਼ਿਕ ਆਪਣੀ ਸਹੇਲੀ ਨੂੰ ਦੇਣ ਗਿਆ ਸੀ ਪੀਜ਼ਾ। ਉਹਦਾ ਬੜਾ ਜੀ ਕਰਦਾ ਸੀ, ਅੰਦਰੋਂ ਜੀ ਕਰਦਾ ਸੀ ਵੀ ਮੈਂ ਪੀਜ਼ਾ ਖਾਣਾ, ਖੱਟ ਮਿੱਠਾ ਖਾਣਾ, ਤੇ ਉਹ ਆਪਣੀ ਸਹੇਲੀ ਨੂੰ ਪੀਜ਼ਾ ਦੇਣ ਗਿਆ ਸੀ। ਉੱਥੇ ਤਿੰਨ ਮੁੰਡੇ ਪਹਿਲਾਂ ਹੀ ਰੈਡੀ ਖੜੇ ਸੀਗੇ, ਉਹਦੇ ਬਾਂਹ ਪਾਉਣ ਨੂੰ, ਉਹਨੂੰ ਕੁੱਟਣ ਨੂੰ ਤਿਆਰ ਸੀਗੇ। ਕਹਿੰਦੀ ਇਹ ਵੀ ਜਦੋਂ ਉਹ ਪੀਜ਼ਾ ਉਹਨਾਂ ਦੇ ਘਰੇ ਲੈ ਕੇ ਗਿਆ ਤਾਂ ਉਹਦੀ ਸਹੇਲੀ ਉਹਨੂੰ ਕਹਿੰਦੀ ਵੀ ਮੈਨੂੰ ਤੂੰ ਆਪਦੇ ਹੱਥਾਂ ਨਾਲ ਪੀਜ਼ਾ ਖਵਾ। ਉਹ ਆਪਦੇ ਹੱਥਾਂ ਨਾਲ ਪੀਜ਼ਾ ਖਵਾ ਕੇ ਜਦੋਂ ਬਾਹਰ ਹੀ ਨਿਕਲਣ ਲੱਗਿਆ ਤਾਂ ਤਿੰਨ ਮੁੰਡਿਆਂ ਨੇ ਉਹਨੂੰ ਫੜ ਕੇ ਬੜਾ ਕੁੱਟਿਆ, ਸਾਰਿਆਂ ਦੇ ਸਾਹਮਣੇ ਕੁੱਟਿਆ। ਫਿਰ ਉਸ ਮੁੰਡੇ ਨੇ ਧਮਕੀ ਦਿੱਤੀ, ਜਿਹੜਾ ਮੁੰਡਾ ਕੈਮਰੇ ਮੂਹਰੇ ਆਊਗਾ, ਉਹ ਕਹਿੰਦਾ ਮੈਂ ਤੁਹਾਨੂੰ ਛੱਡਣਾ ਨਹੀਂ, ਤੁਹਾਡੇ ਨਾਲ ਹੁੰਦੀ ਵੇਖੀ ਕੀ ਆ, ਜਿਹੜਾ ਤੁਸੀਂ ਮੇਰਾ ਪੀਜ਼ਾ ਹਰਾਮ ਕੀਤਾ, ਮੇਰੀ ਸਹੇਲੀ ਮੂਹਰੇ ਮੇਰੀ ਬਦਨਾਮੀ ਕੀਤੀ ਆ, ਤੁਹਾਡੇ ਪਿੰਡ ਦੇ ਵਿੱਚ ਹੀ ਵਿਆਹ ਕਰਵਾਉਂਗਾ, ਤੁਹਾਡੀ ਘਰਾਂ ਦੇ ਵਿੱਚੋਂ ਹੀ ਕੁੜੀ ਮੈਂ ਲੈ ਕੇ ਜਾਊਂਗਾ, ਤੁਹਾਨੂੰ ਮੈਂ ਸਾਲੇ ਬਣਾਊਂਗਾ ਸਾਲੇ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ ਦੋਸਤੋ, ਉਸ ਮੁੰਡੇ ਦੇ ਜ਼ਬਾਨੀ ਸੁਣਾਂਗੇ। ਆ ਦੋਸਤੋ, ਇਹ ਉਹ ਮੁੰਡਾ ਜਿਹੜਾ ਆਪਣੀ ਸਹੇਲੀ ਨੂੰ ਆਪਣੀ ਸਹੇਲੀ ਨੂੰ ਪਿਆਰ ਦੇ ਝਾਂਸੇ ਦੇ ਵਿੱਚ ਆ ਕੇ ਕਹਿੰਦੇ ਵੀ ਪੀਜ਼ਾ ਦੇ ਕੇ ਆਇਆ ਆਪਣੀ ਸਹੇਲੀ ਨੂੰ। ਇਹ ਮੁੰਡਾ ਕਹਿੰਦਾ ਮੈਂ ਤੇਰੇ ਲਈ ਪੀਜ਼ਾ ਲੈ ਕੇ ਆਇਆ, ਪਰ ਉੱਥੇ ਇਹਦੇ ਨਾਲ ਕੀ ਬੀਤਦੀ ਆ, ਕੀ ਗੱਲਬਾਤ ਹੁੰਦੀ ਆ ਇਹਦੇ ਨਾਲ, ਇਹ ਇਹਦੇ ਨਾਲ ਕੀ ਚੱਕਰ ਬਣਦਾ, ਸਾਰੀ ਗੱਲ ਇਸ ਮੁੰਡੇ ਦੇ ਜ਼ੁਬਾਨੀ ਸੁਣਾਂਗੇ। ਆਜੋ ਦੋਸਤੋ, ਖਿੱਚ ਕੇ ਆਜੋ। ਹਾਂਜੀ ਬਾਈ, ਕੀ ਹਾਲ ਚਾਲ?
ਠੀਕ ਹੈ ਜੀ, ਵਧੀਆ।
ਕੀ ਗੱਲ ਕੀ ਹੋਈ ਸੀ ਬਾਈ?
ਗੱਲ ਬਈ ਇਹ ਹੋਈ ਸੀਗੀ, ਸਾਡਾ ਨਾ ਮਸਾਂ ਪਿਆਰ ਪਿਆ ਤੇ ਪਿਆਰ ਸਾਡੇ ਨੂੰ ਹੋ ਗਿਆ ਸਾਲ।
ਹੂੰ। ਹੂੰ।
ਠੀਕ ਹੈ, ਤੇ ਇਹ ਮੈਨੂੰ ਨਿੱਤ ਹੀ ਮਿਹਣੇ ਮਾਰ ਦਿੰਦੀ ਸੀਗੀ, ਤੂੰ ਮੈਨੂੰ ਪਿਆਰ ਨਹੀਂ ਕਰਦਾ, ਤੂੰ ਮੈਨੂੰ ਪਿਆਰ ਨਹੀਂ ਕਰਦਾ। ਮੈਂ ਕਿਹਾ ਮੈਂ ਪਿਆਰ ਕਰਦਾ, ਹੋਰ ਤੂੰ ਕੀ ਮੇਰੀ ਜਾਨ ਲੈਣੀ ਆ?
ਹੂੰ।
ਹੈਂ? ਉਹ ਕਹਿੰਦੀ ਮੈਂ ਜਾਨ ਤਾਂ ਨਹੀਂ ਲੈਣੀ, ਤੇ ਫਿਰ ਤੂੰ ਅੱਜ ਮੇਰੀ ਗੱਲ ਮੰਨ।
ਹੂੰ।
ਮੈਂ ਕਿਹਾ ਵੀ ਕੀ ਬੋਲ। ਕਹਿੰਦੀ ਵੀ ਮੈਂ ਤੇਰਾ ਪੀਜ਼ਾ ਖਾਣ ਨੂੰ ਜੀ ਕਰਦਾ।
ਪੀਜ਼ਾ ਖਾਣ ਨੂੰ ਜੀ ਕਰਦਾ?
ਹਾਂ।
ਹਾਂ।
ਤੇ ਮੈਂ ਕਿਹਾ ਪੀਜ਼ਾ ਖਾਣਾ ਆਪਣੇ ਪਿੰਡ ਤਾਂ ਮਿਲਦਾ ਨੀਗਾ।
ਹੂੰ।
ਤੇ ਕਹਿੰਦੀ ਕੋਈ ਨਹੀਂ, ਫਿਰ ਨਾਲ ਹੀ ਪੰਜ ਕਿਲੋਮੀਟਰ ਸ਼ਹਿਰ ਆ ਤੇ ਫੜ ਲਿਆ, ਆਉਂਦਾ ਹੋਇਆ ਤੂੰ ਮੈਨੂੰ ਫੜਾ ਜੀ।
ਹੂੰ। ਹੂੰ। ਹੂੰ।
ਮੈਂ ਵੀ ਠੀਕ ਆ, ਚੱਲ ਮੈਂ ਵੀ ਹੁਣ ਆਪਦੇ ਪਿਆਰ ਦੀ ਫਿਰ ਮੰਨਣ ਗਈ ਸੀਗੀ।
ਹੂੰ।
ਤੇ ਫਿਰ ਮੈਂ ਬਈ ਕੀ ਕੀਤਾ, ਮੈਂ ਪੀਜ਼ਾ ਪੂਜਾ ਲੈ ਕੇ ਹਨਾ ਆਪ ਮਾੜਾ ਮੋਟਾ ਨਾਲੇ ਸੱਟ ਫਿੱਟ ਹੋ ਕੇ ਤੇ ਮੈਂ ਜਾ ਵੜਿਆ ਪੀਜ਼ਾ ਦੇਣ ਘਰੇ।
ਹੂੰ। ਹੂੰ। ਹੂੰ।
ਤੇ ਜਦੋਂ ਮੈਂ ਘਰੇ ਉੱਠ ਗਿਆ ਦੇਣ ਪੀਜ਼ਾ, ਤੇ ਚੱਲ ਅਸੀਂ ਮਾੜਾ ਮੋਟਾ ਪੀਜ਼ਾ ਪੂਜਾ ਖਾਧਾ ਦੋਨਾਂ ਨੇ, ਤੇ ਚੱਲ ਮਾੜਾ ਮੋਟਾ ਉਹਦਾ ਚੋਲ ਮੋਲ ਕਰਨ ਲੱਗੇ ਹਨਾ।
ਹੂੰ। ਹੂੰ।
ਤੇ ਉੱਥੇ ਐਵੇਂ ਬੇਫਾਲਤੂ ਚ ਰੌਲਾ ਪਾਉਣ ਲੱਗੇ, ਹਾਂ ਹਾਂ ਇਹ ਕੁੜੀ ਨੂੰ ਮਿਲਣਾ, ਇਹ ਕੁੜੀ ਨੂੰ ਮਿਲਣਾ ਸੀ।
ਹੂੰ।
ਤੇ ਬਾਈ ਫਿਰ ਉਹਨਾਂ ਨੇ ਮੈਨੂੰ ਫੜ ਲਿਆ।
ਹੂੰ।
ਫੜ ਲਿਆ, ਫਿਰ ਮੇਰੇ ਥੱਪੜ ਥੁੱਪੜ ਦਾ ਮਾਰੇ ਉਹਨਾਂ ਨੇ। ਤੇ ਫਿਰ ਮੈਂ ਕੁੜੀ ਨੂੰ ਕਿਹਾ, ਮੈਂ ਕਿਹਾ ਵੀ ਹੁਣ ਤੂੰ ਪਿਆਰ ਤੂੰ ਜਗਾ ਹਨਾ।
ਹੂੰ।
ਉਹਨਾਂ ਦਾ ਪਿਆਰ ਤਾਂ ਫਿਰ ਬੈਟਰੀ ਵਾਂਗੂ ਲੋ ਹੋ ਗਿਆ।
ਹੂੰ।
ਮੇਰਾ ਉਹਨਾਂ ਨੇ ਅਗਲੇ ਨੇ ਫਿਰ ਹਾਈ ਕਰਤਾ।
ਅੱਛਾ, ਮਤਲਬ ਤੂੰ ਫੜਿਆ ਗਿਆ ਉੱਥੇ?
ਹਾਂ, ਮੈਨੂੰ ਫੜ ਲਿਆ ਨਾਲ ਦੇ ਘਰ ਵਾਲਿਆਂ ਨੇ, ਗੁਆਂਢੀਆਂ ਨੇ। ਕੋਈ ਅੱਖ ਉੱਖ ਰੱਖੀ ਬੈਠਾ ਹੋਣਾ ਵੀ ਅਗਲਾ ਕਹਿੰਦਾ ਵੀ ਇਹ ਕੁੜੀਆਂ ਕੱਲੀਆਂ ਘਰੇ ਆ ਜਾਂ ਕਿਵੇਂ ਵੀ ਆ, ਪਹਿਲਾਂ ਪਹਿਲਾਂ ਹੋਊਗਾ ਕੋਈ ਨਾ।
ਹੂੰ। ਅੱਛਾ, ਪੀਜ਼ਾ ਦੇਣ ਆਇਆ ਸੀ ਆਪਣੀ ਸਹੇਲੀ ਨੂੰ, ਹੈ?
ਹਾਂ।
ਪੀਜ਼ੇ ਦਾ ਜੀ ਕਰਦਾ ਸੀ ਉਹਦਾ?
ਪੀਜ਼ਾ ਕਹਿੰਦੀ ਮੈਂ ਖਾਣਾ, ਮੇਰਾ ਬਹੁਤ ਜੀ ਕਰਦਾ।
ਤੇ, ਤੇ ਤੂੰ ਤੂੰ ਬਣ ਗਿਆ ਜਿਉਣਾ ਮੁੜ, ਹੈ?
ਬਈ ਫਿਰ ਪਿਆਰ ਚ ਅੰਨ੍ਹਾ ਹੋਇਆ ਵਾ ਸੀ ਮੈਂ।
ਵੀ ਕੋਈ ਚੱਕਰ ਨਹੀਂ, ਐ ਚ ਵੜ ਜਾ ਜਿੱਥੇ ਵੜਦਾ ਹੈ।
ਹਾਂ, ਮੈਂ ਪਿਆਰ ਚ ਅੰਨ੍ਹਾ ਹੋਇਆ ਸੀ, ਅਗਲੇ ਨੇ ਅੱਖਾਂ ਖੋਲ੍ਹਤੀਆਂ।
ਹੂੰ।
ਤੇ ਮੈਂ ਜਦੋਂ ਗਿਆ ਫਿਰ ਪੀਜ਼ਾ ਪੂਜਾ ਦੇ ਕੇ ਖਵਾ ਕੇ ਹਨਾ ਆਪਦੇ ਹੱਥਾਂ ਨਾਲ, ਮੈਨੂੰ ਕਹਿੰਦੀ ਐਂ ਨਹੀਂ ਸੱਚ, ਮੈਂ ਪਹਿਲਾਂ ਫੜਾ ਕੇ ਮੁੜਨ ਲੱਗਿਆ ਸੀਗਾ, ਕਹਿੰਦੀ ਐਂ ਨਹੀਂ ਆਪਦੇ ਹੱਥਾਂ ਨਾਲ ਖਵਾ ਕੇ ਜਾ।
ਹੂੰ ਹੂੰ ਹੂੰ
ਮੈਂ ਕਿਹਾ ਵੀ ਤੁਹਾਡੇ ਕੋਈ ਆ ਜਾਊਗਾ, ਆਂਢ ਗੁਆਂਢ ਆ, ਗਲੀ ਆ ਹਨਾ, ਵੀ ਐਵੇਂ ਮੁੜ ਕੇ ਵੀ ਪੰਗਾ ਪੈ ਜੂ।
ਹੂੰ ਹੂੰ ਹੂੰ
ਕਹਿੰਦੀ ਐਂ ਕਿਵੇਂ ਪੈ ਜੂ ਪੰਗਾ, ਜਿੰਨਾ ਚਿਰ ਮੈਂ ਬੈਠੀ ਆ, ਵੀ ਤੂੰ ਖਵਾ ਕੇ ਜਾ।
ਹੂੰ
ਚੱਲ ਬਈ ਮੈਂ ਮੋਟਰਸਾਈਕਲ ਲਾਇਆ ਪਰੇ ਤੇ ਮੈਂ ਵੜ ਗਿਆ ਅੰਦਰ ਹਨਾ।
ਹੂੰ।
ਫਿਰ ਮੈਂ ਪੀਜ਼ਾ ਪੂਜਾ ਆਪਦੇ ਹੱਥਾਂ ਨਾਲ ਖਵਾ ਕੇ ਬਸ ਹਜੇ ਨਿਕਲਣ ਹੀ ਲੱਗਿਆ ਸੀਗਾ, ਉਦੋਂ ਰੌਲਾ ਪੈ ਗਿਆ, ਚੱਕ ਲੋ ਚੱਕ ਲੋ ਹੋ ਗਈ।
ਫੇਰ ਬਈ ਹੂੰ ਤੇ ਕੁੜੀ ਤੇਰੇ ਨਾਲ ਖੜੀ ਫਿਰ?
ਨਾ ਨਾ ਕੁੜੀ ਕੁੜੀ ਕਿੱਥੇ, ਕੁੜੀ ਤਾਂ ਅੰਦਰੋਂ ਨਹੀਂ ਨਿਕਲੀ ਮੁੜ ਕੇ।
ਪਹਿਲਾਂ ਕੁੜੀ ਕਹਿੰਦੀ ਕਹਿੰਦੀ ਮੈਂ ਤੇਰੇ ਨਾਲ ਖੜੀ ਆਂ, ਤੂੰ ਮੈਨੂੰ ਪੀਜ਼ਾ ਖਵਾ ਕੇ ਜਾ।
ਹਾਂ
ਜਦੋਂ ਤੇਰੇ ਕੁੱਟ ਪੈਣ ਲੱਗੀ ਉਦੋਂ ਤੇਰੇ ਨਾਲ ਨਹੀਂ ਖੜੀ ਉਹ।
ਮੈਂ ਤੈਨੂੰ ਦੱਸੀ ਜਾਣਾ ਵੀ ਬਾਈ ਬੈਟਰੀ ਵਾਂਗੂ ਜਮਾ ਲੋ ਹੋ ਗਿਆ ਮੁੜ ਕੇ ਪਿਆਰ ਤਾਂ ਕੁੜੀ ਦਾ ਵੀ।
ਹੂੰ
ਪਹਿਲਾਂ ਇੰਨਾ ਦਲੇਰੀ ਦਿਖਾਉਂਦੀ ਸੀ, ਮੁੜ ਕੇ ਤਾਂ ਆਈ ਨਹੀਂ।
ਹੂੰ
ਫਿਰ ਬਈ ਕਿਤੇ ਮਾੜਾ ਮੋਟਾ ਸਾਡੀ ਕੋਈ ਰਿਸ਼ਤੇਦਾਰੀ ਸੀਗੀ ਇਹਨਾਂ ਦੇ ਪਿੰਡ, ਉੱਥੇ ਫਿਰ ਉਹਨਾਂ ਨੂੰ ਪਤਾ ਪੁਤਾ ਲੱਗਿਆ, ਕੋਈ ਸੁਨੇਹਾ ਗਿਆ ਹੋਊ ਵੀ ਐਂ ਕਰਕੇ, ਫਿਰ ਉਹ ਆਏ, ਫਿਰ ਉਹਨਾਂ ਨੇ ਮੇਰੇ ਚਾਰ ਮਾਰ ਉਹਨਾਂ ਦੇ ਸਾਹਮਣੇ, ਫਿਰ ਮੈਨੂੰ ਛੁਡਾ ਕੇ ਲਏ।
ਹੂੰ ਹੂੰ
ਉਹਨਾਂ ਨੂੰ ਪੰਪ ਪੰਪ ਮਾਰੇ ਵੀ ਸਾਡੇ ਘਰੇ ਇੱਧਰ ਆਉਣੀ ਜਾਣੀ ਆ, ਸਾਡਾ ਐਂ ਆ, ਸਾਡਾ ਮੋਹ ਪਿਆਰਾ ਫਲਾਨਾ ਧਮਕਾ।
ਹੂੰ ਹੂੰ
ਤੇ ਜਿਹੜੇ ਹੋਰ ਮੁੰਡੇ ਮੰਡੇ ਸੀਗੇ, ਹੋ ਸਕਦਾ ਉਹ ਲਾਉਂਦੇ ਹੋਣ ਟਰਾਈ ਟਰੂਈ ਉਹ ਕੁੜੀ ਤੇ, ਉਹ ਮੈਨੂੰ ਪੂਰਾ ਕੁੱਲ ਕੁੱਟਣ ਨੂੰ ਫੁੱਲ ਤਿਆਰ ਬਈ ਉਹ।
ਹੂੰ। ਅੱਛਾ, ਕਿ ਪਿਆਰ ਕਿਵੇਂ ਹੋਇਆ ਸੀ ਉਹ ਕੁੜੀ ਦੇ ਨਾਲ? ਪਿਆਰ ਕਿੰਨਾ ਟਾਈਮ ਹੋ ਗਿਆ ਸੀ ਗੱਲ ਕੀਤੀ ਨੂੰ?
ਪਿਆਰ ਹੋਇਆ ਸੀ ਬਈ, ਮੈਂ ਨਾ ਨਾਲ ਦੇ ਪਿੰਡ ਅਸੀਂ ਇਕੱਠੇ ਪੜ੍ਹਦੇ ਸੀ, ਸਾਨੂੰ ਜਿਹੜਾ ਸ਼ਹਿਰ ਲੱਗਦਾ, ਅਸੀਂ ਲੱਗੇ ਸੀਗੇ ਉੱਥੇ ਬੀ ਏ 'ਚ, ਬੀ ਏ ਫਸਟ ਈਅਰ 'ਚ ਉਹ ਲੱਗੀ, ਬੀ ਏ ਫਸਟ ਈਅਰ 'ਚ ਮੈਂ ਲੱਗਿਆ ਸੀ।
ਹੂੰ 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 ਹੂੰ
ਇਕੱਠੇ ਸੀ ਕੰਮ ਨਾ, ਇਕੱਠੇ ਪੜ੍ਹਦੇ ਸੀਗੇ। ਇਕੱਠੇ ਪੜ੍ਹਦੇ ਪੜ੍ਹਾਉਂਦੇ ਨੂੰ ਸਾਨੂੰ ਮਾੜਾ ਮੋਟਾ ਇਸ਼ਕ ਮਟੱਕਾ ਹੋ ਗਿਆ, ਝਾਕਣ ਝੁੱਕਣ ਲੱਗ ਗਏ।
ਹੂੰ
ਅਤੇ ਮੈਂ ਵੀ ਚੱਲ ਪੰਜ ਚਾਰ ਮਹੀਨੇ ਵੇਖਿਆ ਹੈ ਨਾ, ਮੈਂ ਇੱਕ ਦਿਨ ਚੱਲ ਮੈਂ ਵੀ ਮਾੜਾ ਜਿਹਾ ਹੋ ਕੇ ਦਲੇਰ ਜੇ ਮੈਂ ਚੱਲ ਜਾ ਕੇ ਪੁੱਛ ਲਿਆ। ਉਹ ਕਹਿੰਦੀ ਤੂੰ ਤਾਂ ਲੇਟ ਹੀ ਬਹੁਤ ਕਰਤਾ, ਮੈਂ ਤਾਂ ਦੋ ਮਹੀਨੇ ਪਹਿਲਾਂ ਹੀ ਤਿਆਰ ਸੀ।
ਹੂੰ।
ਹਾਂ ਹਾਂ ਤੂੰ ਤਾਂ ਲੇਟ ਹੋ ਗਿਆ।
ਕਹੀਂ ਦੋ ਮਹੀਨੇ ਪਹਿਲਾਂ ਹੀ ਤਿਆਰ ਸੀ ਮੈਂ, ਤੂੰ ਲੇਟ ਹੋ ਗਿਆ। ਹੂੰ
ਅਤੇ ਮੈਂ ਕਿਹਾ ਅੱਛਾ, ਕਹਿੰਦੀ ਹਾਂ ਬਾਈ।
ਹੂੰ
ਫਿਰ ਜਦੋਂ ਮੈਂ ਉਹਨੂੰ ਪਹਿਲਾਂ ਮੇਰਾ ਪਿਆਰ ਸੀ ਹੈ ਨਾ, ਜਦੋਂ ਮੇਰੀ ਹਾਂ ਹੋਈ ਬਈ, ਫਿਰ ਮੈਨੂੰ ਪਤਾ ਮੈਂ ਪਿੰਡ ਤੱਕ ਕਿਵੇਂ ਆਇਆ, ਮੈਂ ਦਿਲ ਉੱਡੂ ਉੱਡੂ ਨੱਚੂ ਨੱਚੂ ਕਰੇ ਹੈ ਨਾ।
ਹੂੰ ਹੂੰ। ਨੱਚੂ ਨੱਚੂ ਕਰੇ ਦਿਲ।
ਹਾਂ ਉਡਾਰੀਆਂ ਮਾਰਦਾ ਜਿਵੇਂ ਕਬੂਤਰ ਆਉਂਦਾ ਹੁੰਦਾ ਹੈ ਨਾ।
ਹੂੰ ਹੂੰ
ਅਤੇ ਵੀ ਜਦੋਂ ਘਰੇ ਆਇਆ, ਘਰੇ ਵੀ ਨਾ ਮੇਰੇ ਪੱਬ ਲੱਗਣ, ਜਿਹੜੇ ਕੰਮ ਕੁੰਮ ਕਰਨੇ ਸੀ, ਪਸ਼ੂਆਂ ਨੂੰ ਪੱਠੇ ਪਾਉਣੇ, ਵੱਢ ਕੇ ਲਿਆਉਣੇ, ਮੈਂ ਤਾਂ ਐਂ ਕਰਤਾ ਜਿਵੇਂ ਭੈਂ ਪੂਰੀ ਭੰਗ ਪੀਤੀ ਹੁੰਦੀ ਹੈ ਨਾ।
ਹੂੰ ਹੂੰ ਹੂੰ
ਅਤੇ ਵੀ ਪੂਰਾ ਵੀ ਆਪਾਂ ਨਸ਼ੇ 'ਚ ਟੁੰਨ ਹੋ ਗਏ ਸੀਗੇ ਹੈ ਨਾ ਪਿਆਰ ਦੇ ਜੀ।
ਹੂੰ
ਅਤੇ ਕੰਮ ਕੁੰਮ ਭੱਜ ਕੇ ਕਰਨ ਲੱਗੇ, ਘਰਦੇ ਸੋਚਣ ਵੀ ਇਹਨੂੰ ਕੀ ਹੋ ਗਿਆ ਹੈ, ਗਿਆ ਤਾਂ ਚੰਗਾ ਭਲਾ ਸੀ।
ਹੂੰ ਹੂੰ
ਅਤੇ ਵੀ ਇੱਕ ਵਾਰ ਮੁੜ ਕੇ ਘਰਦਿਆਂ ਨੂੰ ਸ਼ੱਕ ਐਂ ਹੋ ਗਿਆ ਕਿਤੇ ਇਹਦਾ ਨਸ਼ਾ ਪੱਤਾ ਨਸ਼ਾ ਨਾ ਕੀਤਾ ਹੋਵੇ।
ਹੂੰ
ਵੀ ਅੱਗੇ ਤਾਂ ਪੱਠੇ ਪਾਉਂਦਾ ਸੀ, ਹੌਲੀ ਹੌਲੀ ਪਾਉਂਦਾ ਸੀ, ਹੌਲੀ ਹੌਲੀ ਵੱਢ ਕੇ ਲਿਆਉਂਦਾ ਸੀ, ਹੁਣ ਤਾਂ ਪਤੰਦਰ ਨੇ ਅੱਧੇ ਘੰਟੇ 'ਚ ਸਾਰਾ ਨਿਬੇੜਤਾ ਕੰਮ।
ਹੂੰ
ਮੈਨੂੰ ਐਂ ਚਾਅ ਸੀ ਵੀ ਫੋਨ ਆਊਗਾ, ਵੀ ਕੰਮ ਨਿਬੇੜਦਾ ਛੇਤੀ ਛੇਤੀ ਹੈ ਨਾ।
ਹੂੰ ਹੂੰ
ਕੰਮ ਨਿਬੇੜ ਕੇ ਬਾਈ ਜਦੋਂ ਮੈਂ ਹੋ ਕੇ ਵਿਹਲਾ ਪੰਜ ਕੁ ਵਜੇ ਮੈਂ ਚੱਕਿਆ ਸਾਈਕਲ ਤੇ ਮੈਂ ਖੇਤ ਵੱਜਿਆ।
ਹੂੰ
ਅਤੇ ਮੈਨੂੰ ਦੱਸਿਆ ਸੀ ਮੈਂ ਸਾਢੇ ਕੁ ਪੰਜ ਵਜੇ ਫੋਨ ਲਾਉਂਗੀ। ਮੈਂ ਕਿਹਾ ਠੀਕ ਹੈ। ਮੈਂ ਉੱਥੇ ਜਾ ਕੇ ਅੱਧਾ ਘੰਟਾ ਗੱਲਾਂ ਕੀਤੀਆਂ ਪੂਰੀਆਂ ਰੱਜ ਕੇ ਹੈ ਨਾ ਪਿਆਰ ਦੀਆਂ।
ਹੂੰ
ਅਤੇ ਬਸ ਫਿਰ ਉਦੋਂ ਫਿਰ ਦਿਲ ਦੇ ਵਿੱਚ ਇੱਕ ਇਹੋ ਜਿਹੀ ਉਹ ਤਰੰਗ ਜਾਗੀ ਆ ਵੀ ਬਸ ਇਹਨੂੰ ਐਂ ਹੋ ਗਿਆ ਵੀ ਯਾਰ ਇਹਦੀ ਖਾਤਰ ਤਾਂ ਜਾਨ ਵੀ ਹਾਜ਼ਰ ਆ।
ਹੂੰ। ਫਿਰ ਪੀਜੇ ਨੇ ਭੱਠਾ ਬਾਤਾ।
ਪੀਜੇ ਨੇ ਤਾਂ ਵਾਦਾ ਭੱਠਾ। ਹੁਣ ਆਇਆ ਸੀ ਫੋਨ ਉਹਦਾ ਉਦੋਂ ਮੁੜ ਕੇ, ਕਹਿੰਦੀ ਮੇਰੀ ਗਲਤੀ ਆ, ਮੈਂ ਕਿਸੇ ਦੀ ਚੱਕ ਚਾ ਕੇ ਤੈਨੂੰ ਕਹਿ ਤਾ, ਮੇਰੀ ਸਹੇਲੀ ਨੇ ਮੈਨੂੰ ਪੰਪ ਮਾਰਤੇ, ਤੂੰ ਉਹਨੂੰ ਸੱਦ ਵੀ ਨਾਲ ਤੈਨੂੰ ਪੀਜ਼ਾ ਖਵਾ ਜੂਗਾ, ਵੇਖਾਂਗੇ ਆਪਾਂ ਉਹ 'ਚ ਦਲੇਰੀ ਕਿੰਨੀ ਕੁ ਆ।
ਹੂੰ ਹੂੰ ਹੂੰ
ਅਤੇ ਮੈਂ ਕਿਹਾ ਜੇ ਤੂੰ ਮੇਰਾ ਇਮਤਿਹਾਨ ਹੀ ਲੈਣਾ ਸੀ ਕਿਸੇ ਹੋਰ ਚੀਜ਼ 'ਚ ਲੈ ਲੈਂਦੀ, ਵੀ ਮੇਰੇ ਜੁੱਤੀਆਂ ਪਾ ਕੇ ਥੋੜ੍ਹਾ ਲੈਣਾ ਸੀਗਾ।
ਹੂੰ ਹੂੰ।
ਠੀਕ ਹੈ, ਮੈਂ ਕਿਹਾ ਹੁਣ ਤੈਨੂੰ ਪੀਜ਼ਾ ਖਵਾਤਾ ਸੀ, ਫਿਰ ਪੀਜ਼ੇ ਦਾ ਮੁੱਲ ਤਾਂ ਮੋੜ ਦਿੰਦੀ, ਮੂਹਰੇ ਖੜਤਾ ਜਾਂਦੀ।
ਹੂੰ। ਉੱਥੇ ਤੂੰ ਡਾਇਲੌਗ ਵੀ ਇੱਕ ਬੋਲਿਆ ਸੀਗਾ ਮੁੰਡਿਆਂ ਨੂੰ ਜਦੋਂ ਤੇਰੇ ਕੁੱਟ ਪਈ ਜਾਂਦੀ ਵੀ ਕੁੱਟ ਲਓ ਅੱਜ ਜਿੰਨਾ ਕੁੱਟਣਾ, ਜਦੋਂ ਤੁਹਾਡੀ ਵਾਰੀ ਆਈ ਉਹਦੇ ਮੈਂ ਤੁਹਾਨੂੰ ਦੱਸੂ।
ਹਾਂ, ਹੁਣ ਮੈਂ ਇਹ ਗੱਲ ਕਹੀ, ਮੈਂ ਕਿਹਾ ਵੇਖ ਲਓ ਬਈ, ਮੈਂ ਹੁਣ ਇਕੱਲੇ ਇਕੱਲੇ ਦੀ ਤੁਹਾਡੀ ਮੈਂ ਸ਼ਕਲ ਦੇਖੀ ਜਾਂਦਾ, ਠੀਕ ਹੈ, ਅੱਜ ਕਰ ਲਓ ਜਿਹੜਾ ਕੋਈ ਕਰਨਾ, ਕਿਉਂਕਿ ਮੈਂ ਤੁਹਾਡੇ ਹੱਥੇ ਚੜ੍ਹਿਆ ਵਾਂ, ਵੀ ਮੁੜ ਕੇ ਮੈਂ ਇਕੱਲੇ ਇਕੱਲੇ ਨੂੰ ਦੇਖੂੰਗਾ, ਫੇਰ ਨਾ ਕਿਹੋ
ਹੂੰ ਹੂੰ ਕਿਆ ਬਾਤ ਆ। ਅੱਛਾ, ਉਹ ਮੁੰਡਿਆਂ ਨੂੰ ਧਮਕੀ ਆ ਹੁਣ ਤੇਰੀ?
ਮੁੰਡਿਆਂ ਨੂੰ। ਹਾਂ, ਮੈਂ ਜਿਹੜੇ ਨੇ ਮੈਨੂੰ ਹੱਥ ਲਾਇਆ, ਨਹੀਂ ਜਿਹੜੇ ਕੋਲੇ ਖੜੇ ਆ ਉਹਨਾਂ ਨੂੰ ਕੋਈ ਨਹੀਂ, ਜਿਹਨੇ ਮੈਨੂੰ ਹੱਥ ਲਾਇਆ, ਹਾਂ, ਉਹਨਾਂ ਦੇ ਕੋਈ ਟੱਬਰ ਦਾ ਮਾਰ ਜਾਂਦਾ ਉਹ ਗੱਲ ਵੱਖ ਸੀ ਯਾਰ, ਪਾਸੇ ਆਸੇ ਵਾਲਾ ਕੋਈ ਮੇਰਾ ਸਾਲਾ ਲੱਗਦਾ
ਹੂੰ ਹੂੰ ਅੱਛਾ। ਹਾਂ ਦੋਸਤੋ, ਗੱਲ ਵਿੱਚੋਂ ਇਹ ਨਿਕਲੀ ਆ, ਇਹ ਪੀਏ ਦੀ ਗੱਲ ਦੱਸਣਾ ਚਾਹੁੰਦਾ ਸੀ, ਇਹਨੇ ਦੱਸਤੀ, ਪਰ ਇਹ ਮੇਨ ਗੱਲ ਜਿਹੜੀ ਹੈਗੀ ਉਹ ਮੁੰਡਿਆਂ ਨੂੰ ਵਾਰਨਿੰਗ ਦਿੱਤੀ ਹੈ ਜਿਹੜੇ ਮੁੰਡਿਆਂ ਨੇ ਇਹਨੂੰ ਕੁੱਟਿਆ, ਜਿਨ੍ਹਾਂ ਨੇ ਇਹਦੇ ਲਫੜੇ ਲਾਏ, ਉਹ ਲੱਤਾਂ ਲਾਈਆਂ, ਉਹਨਾਂ ਨੂੰ ਇਹਨੇ ਵੱਲੋਂ ਧਮਕੀ ਦਿੱਤੀ ਗਈ ਆ ਵੀ ਜੇ ਅੱਜ ਤੁਸੀਂ ਮੈਨੂੰ ਕੁੱਟਿਆ, ਕੁਛ ਮਰਜ਼ੀ ਕੁੱਟ ਲਓ, ਅੱਜ ਤੁਹਾਡੇ ਹੱਥ ਹੀ ਚੜਿਆ ਮੈਂ, ਤੇ ਜਦੋਂ ਮੇਰੀ ਵਾਰੀ ਆਈ ਤੇ ਉਦੋਂ ਮੈਂ ਤੁਹਾਨੂੰ ਦੱਸੂ ਮੈਂ ਕੀ ਚੀਜ਼ ਆ। ਦੋਸਤੋ, ਇਹ ਉਹ ਮੁੰਡਾ ਜਿਹੜਾ ਪੀਜ਼ਾ ਦੇਣ ਗਿਆ ਸੀ ਆਪਣੀ ਸਹੇਲੀ ਨੂੰ, ਤੇ ਉਹ ਕਹਿੰਦੀ ਮੈਂ ਤੇਰੀ ਦਲੇਰੀ ਪਰਖਦੀ ਸੀ, ਦਲੇਰੀ ਪਰਖਣ ਦੇ ਬਜਾਏ ਤੂੰ ਮੈਨੂੰ ਪੀਜ਼ਾ ਖਵਾ ਕੇ ਜਾਈਂ ਆਪਦੇ ਹੱਥਾਂ ਨਾਲ। ਇਹ ਹੱਥਾਂ ਨਾਲ ਪੀਜ਼ਾ ਖਵਾਉਣ ਗਿਆ ਸੀ ਤੇ ਇਹਦੇ ਨਾਲ ਇਹ ਚੀਜ਼ ਵਾਪਰੀ। ਹੁਣ ਇਹਦੀ ਉਹ ਮੁੰਡਿਆਂ ਨੂੰ ਧਮਕੀ, ਪਛਾਣ ਲਏ ਮੁੰਡੇ ਕੌਣ ਕਿਹੜੇ ਆ ਉਹ?
ਬਈ। ਜਿਵੇਂ ਉਹਨਾਂ ਨੇ ਕਹਿੰਦਾ ਸੱਪ ਮਾਰਤਾ ਜੇ ਸੱਪਣੀ ਉਹਦਾ ਅੱਖਾਂ 'ਚ ਵੇਖ ਲੈਂਦੀ ਹੁੰਦੀ ਵੀ ਇਹ ਕਿਹਨੇ ਕਿਹਨੇ ਮਾਰਿਆ ਹਨਾ, ਮੇਰੇ ਅੱਖਾਂ ਦੇ ਵਿੱਚ ਉਵੇਂ ਚੜ੍ਹਿਆ ਵਾ, ਮੇਰੇ ਤਾਂ ਅੱਖਾਂ ਦੇ ਵਿੱਚ ਹੁਣ ਉੱਦਾਂ ਦਾ ਨੀਲ ਆਇਆ ਪਿਆ ਵੀ ਮੈਂ ਬਸ ਜਿੰਨਾ ਚਿਰ ਮੈਂ ਉਹਨਾਂ ਦਾ ਹੱਥ ਹੌਲਾ ਨਹੀਂ ਕਰਦਾ ਉਹਨਾਂ ਚਿਰ ਮੈਨੂੰ ਸਾਹ ਨਹੀਂ ਆਉਣਾ।
ਹੂੰ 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 ਕੁੱਟਨੇ ਆ।
ਬਾਕੀ ਬਈ ਤਿੰਨ ਜਣੇ ਹੂੰ ਸੀਗੇ ਉੱਥੋਂ ਉਹਨਾਂ ਦੇ ਗੁਆਂਢ ਗੁਆਂਢ ਦੇ।
ਕਿੰਨੇ ਜਣੇ ਸੀਗੇ? ਤਿੰਨ ਜਣੇ ਸੀਗੇ। ਕਿਹੜੇ ਕਿਹੜੇ, ਕੀ ਨਾਂ ਉਹਨਾਂ ਦੇ?
ਨਾਂ ਤਾਂ ਹੁਣ ਮੈਨੂੰ ਕੀ ਪਤਾ ਵੀ ਨਾ ਮੈਂ ਕਿਹੜਾ ਜਾਣਦਾ ਉਹਨਾਂ ਨੂੰ, ਵੀ ਊਂ ਮੈਂ ਸ਼ਕਲ ਪਛਾਣ ਲਈ।
ਹੂੰ ਤੈਨੂੰ ਕੀ ਲੱਗਦਾ ਉਹ ਮੁੰਡੇ ਕਿਹੜੇ ਸੀ ਵੀ ਉਹ ਉਹ ਉਹੀ ਕਿਉਂ ਕੁੱਟੇ, ਉਹਨਾਂ ਨੇ ਕਿਉਂ ਕੁੱਟਿਆ? ਹੋਰ ਵੀ ਖੜੇ ਸੀਗੇ, ਉਹਨਾਂ ਨੇ ਹੀ ਕਿਉਂ ਕੁੱਟਿਆ? ਵੀ ਤੈਨੂੰ ਪਹਿਲਾਂ ਵੀ ਕਦੇ ਵੇਖਿਆ ਉਹਨੇ ਕੀ ਕੋਈ ਚੱਕਰ ਸੀਗਾ?
ਮੈਂ ਤੈਨੂੰ ਦੱਸ ਮੈਂ ਦੱਸਦਾ ਮੈਂ ਦੱਸਦਾ ਤੈਨੂੰ ਗੱਲ, ਦੇਖ ਉਹਨਾਂ ਨੇ ਇਹਨੂੰ ਕੁੜੀ ਨੂੰ ਪ੍ਰਪੋਜ਼ ਕੀਤਾ ਸੀਗਾ, ਪਹਿਲਾਂ ਇੱਕ ਨੇ ਪੁੱਛ ਲਿਆ, ਮੁੜ ਹਾਂ ਦੂਜੇ ਨੇ ਪੁੱਛ ਲਿਆ, ਫਿਰ ਤੀਜੇ ਨੇ ਪੁੱਛ ਲਿਆ, ਇਹਨੇ ਲਾਇਆ ਸੀ ਉਹਨਾਂ ਦਾ ਹਯਾ।
ਹੂੰ ਗੱਲ ਵਿੱਚੋਂ ਇਹ ਆ। ਹੂੰ ਹੂੰ
ਠੀਕ ਆ, ਜਦੋਂ ਇਹਨੇ ਉਹਨਾਂ ਦੀ ਬੇਇੱਜ਼ਤੀ ਕਰਤੀ, ਇਹਨੇ ਉਹ ਮੁੰਡੇ ਨੇ ਇਹ ਗੱਲ ਕਹੀ ਸੀ, ਕਹਿੰਦਾ ਕੋਈ ਨਹੀਂ ਸਾਨੂੰ ਪਤਾ ਹੀ ਆ ਤੂੰ ਕਿਵੇਂ ਆ ਤੇ ਤੈਨੂੰ ਦਿਖਾਵਾਂਗੇ ਤਾਰੇ।
ਹੂੰ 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 ਅੱਛਾ,
ਆਹ ਗੱਲ ਹੋਈ ਸੀਗੀ। ਹਾਂ, ਉਹਨਾਂ ਨੇ ਆਪਦੀ ਖੁੰਦਕ ਕੱਢੀ ਆ।
ਖੁੰਦਕ ਕੱਢੀ ਆ, ਮਤਲਬ ਉਹ ਗੱਲ ਕਰਨਾ ਚਾਹੁੰਦੇ ਸੀ ਉਹ ਕੁੜੀ ਨਾਲ, ਪਰ ਤੂੰ ਉਹਨਾਂ ਤੋਂ ਪਹਿਲਾਂ ਗੱਲ ਕਰ ਲਈ।
ਹਾਂ ਹਾਂ, ਨਹੀਂ ਮੈਂ ਮੇਰੀ ਤਾਂ ਬਈ ਮੈਂ ਤੈਨੂੰ ਕਹੀ ਪੜ੍ਹਦਿਆਂ ਦੀ ਹੋਈ ਸੀ।
ਹੂੰ
ਠੀਕ ਆ, ਉਹ ਕਹਿੰਦੀ ਵੀ ਮੈਂ ਗੱਲ ਉਹਦੇ ਨਾਲ ਕਰਨੀ ਜਿਹਦੇ ਨਾਲ ਮੇਰਾ ਵਿਆਹ ਹੋਵੇ।
ਹਾਂ।
ਠੀਕ ਆ, ਹੁਣ ਉਹ ਪਿੰਡ ਦੇ ਆ, ਉਹਨਾਂ ਨਾਲ ਵਿਆਹ ਕਿੱਥੋਂ ਹੋ ਜਾਊਗਾ?
ਅੱਛਾ, ਤੇਰੀ ਸਹੇਲੀ ਨੇ ਤੇਰੇ ਕੋਲ ਗੱਲ ਵੀ ਕੀਤੀ ਹੋਊਗੀ ਵੀ ਆਹ ਮੁੰਡੇ ਆ ਜਿਹੜੇ ਮੈਨੂੰ ਤੰਗ ਕਰਦੇ ਆ।
ਮੈਨੂੰ ਮੈਨੂੰ ਉਹਨੇ ਦੱਸਤਾ ਸੀ, ਮੈਨੂੰ ਉਹਨੇ ਪਹਿਲਾਂ ਉਹ ਦੱਸਦੀ ਹੁੰਦੀ ਸੀ, ਅੱਜ ਸਾਡੇ ਗੁਆਂਢ ਚੋਂ ਮੁੰਡੇ ਨੇ ਮੈਨੂੰ ਪ੍ਰਪੋਜ਼ ਕਰਤਾ, ਕਹਿੰਦੀ ਮੈਂ ਉਹਦਾ ਹਯਾ ਲਾਇਆ ਵੀ ਤੂੰ ਆਪਦੀ ਭੈਣ ਨੂੰ ਕਰ ਲਾ, ਵੀ ਮੈਂ ਵੀ ਤੇਰੀ ਭੈਣ ਹੀ ਆ ਜਦੋਂ ਆਂਢ ਗੁਆਂਢ ਚ ਆ।
ਹੂੰ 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 ਹੂੰ
ਮੁੜ ਕੇ ਦੂਜੇ ਨੇ ਮੈਨੂੰ ਕੀਤਾ, ਜਿਵੇਂ ਇਹਨਾਂ ਨੇ ਟੋਲੀ ਬੰਨੀ ਹੁੰਦੀ, ਤਿੰਨਾਂ ਨੇ ਕੀਤਾ, ਉਹਨੇ ਮੈਨੂੰ ਸਾਰਾ ਦੱਸਤਾ।
ਹੂੰ
ਮੁੜ ਕੇ ਜਿੱਦੇ ਇਹਨੇ ਉਹਨਾਂ ਨੇ ਮੇਰੀ ਮਾਰੀਆਂ, ਉਹਨਾਂ ਨੇ ਦੱਸਿਆ ਵੀ ਇਹ ਤਿੰਨੇ ਉਹੀ ਆ।
ਹੂੰ
ਠੀਕ ਹੈ ਨਾ, ਵੀ ਇਹਨਾਂ ਨੂੰ ਆਏਂ ਆ ਵੀ ਸਾਡੇ ਨਾਲ ਕਾਹਤੋਂ ਨਹੀਂ ਹੋਈ।
ਸਾਡੇ ਨਾਲ ਕਾਹਤੋਂ ਨਹੀਂ ਹੋਈ?
ਹਾਂ
ਗੱਲ ਵਿੱਚੋਂ ਇਹ ਆ ਦੋਸਤੋ, ਉਹ ਮੁੰਡਿਆਂ ਨੇ ਵੀ ਪ੍ਰਪੋਜ਼ ਲਾਇਆ ਸੀ ਉਸ ਕੁੜੀ ਨੂੰ, ਤੇ ਉਹਨਾਂ ਤੋਂ ਪਹਿਲਾਂ ਇਹ ਮੁੰਡਾ ਬਹੁਤ ਟਾਈਮ ਪਹਿਲਾਂ ਗੱਲ ਕਰ ਲਈ ਸੀ। ਉਹਨੇ ਗੱਲ ਇਹਦੇ ਨਾਲ ਕਿਉਂ ਕੀਤੀ ਸੀ? ਵੀ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ ਉਹ।
ਉਹ ਕਹਿੰਦੀ ਜੇ ਉਹ ਮੇਰੇ ਪਿੰਡ ਦੇ ਮੁੰਡੇ ਨਾਲ ਮੈਂ ਗੱਲ ਕਰ ਲੂੰ ਫਿਰ ਮੇਰਾ ਵਿਆਹ ਨਹੀਂ ਹੋਣਾ, ਠੀਕ ਹੈ, ਤੇ ਜਿਹੜਾ ਇਹ ਮੁੰਡਾ ਬਾਹਰਲੇ ਪਿੰਡ ਦਾ ਤੇ ਇਹਦੇ ਨਾਲ ਮੇਰਾ ਵਿਆਹ ਹੋ ਜੂ, ਤਾਂ ਕਰਕੇ ਗੱਲ ਕੀਤੀ ਸੀ। ਉਹ ਮੁੰਡਿਆਂ ਨੂੰ ਇਦਾਂ ਇਹਦੇ ਦਿਲ ਦੇ ਵਿੱਚ ਉਹਨਾਂ ਦਿਲ ਉਹਨਾਂ ਦੇ ਦਿਲ ਦੇ ਵਿੱਚ ਇਹ ਚੀਜ਼ ਸੀਗੀ ਵੀ ਇਸ ਨੇ ਵੀ ਗੱਲ ਕੀਤੀ ਆ ਉਹਦੇ ਨਾਲ ਤੇ ਸਾਡੀ ਗੱਲ ਕਿਉਂ ਨਹੀਂ ਹੋਈ। ਬਸ ਇਹੀ ਚੀਜ਼ ਕਰਕੇ ਉਹਨਾਂ ਨੇ ਇਹਦੇ ਤੇ ਹਮਲਾ ਬੋਲਤਾ। ਉਹਦੀ ਗੱਲ ਤੜਾਉਣ ਦੇ ਪਿੱਛੇ ਇਹਨੂੰ ਬਹੁਤ ਕੁੱਟਿਆ, ਬਹੁਤ ਕੁੱਟਿਆ, ਇਹਨੂੰ ਨਜਾਇਜ਼ ਕੁੱਟਿਆ। ਹੁਣ ਇਹ ਕਹਿੰਦਾ ਕਹਿੰਦਾ ਮੈਂ ਉਹ ਬੰਦਿਆਂ ਨੂੰ ਲੱਭਦਾ ਫਿਰਦਾ, ਤਿੰਨ ਮੁੰਡੇ ਸੀਗੇ, ਕਹਿੰਦਾ ਮੈਂ ਨਾਂ ਨਹੀਂ ਜਾਣਦਾ ਪਰ ਸ਼ਕਲੋਂ ਮੈਂ ਉਹਨਾਂ ਨੂੰ ਜਾਣਦਾ, ਉਹਨਾਂ ਨੂੰ ਮੈਂ ਦੱਸੂਗਾ ਵੀ ਮੈਂ ਕੀ ਕਿਹੜੇ ਭਾਅ ਵਿਕਦੀ ਆ। ਅੱਛਾ ਹੁਣ ਅ, ਕੀ ਅੱਗੇ ਕੀ ਚੀਜ਼ ਸੋਚੀ ਆ ਵੀ ਵੀ ਉਹ ਕੁੜੀ ਨਾਲ ਵਿਆਹ ਕਰਾਉਣਾ?
ਵਿਆਹ ਤਾਂ ਮੈਂ ਕਰਾਉਂਗਾ, ਪਹਿਲਾਂ ਉਹਨਾਂ ਦਾ ਟਾਈਮ ਚੱਕਣਾ, ਉਹ ਤੋਂ ਬਾਅਦ ਕਰਾਉਂਗਾ।
ਹੂੰ। ਅੱਛਾ, ਹੁਣ ਜਦੋਂ ਤੇਰੇ ਜੇ ਤੇਰਾ ਵਿਆਹ ਹੋ ਗਿਆ ਫਿਰ ਉਸ ਤੇਰੇ ਸਾਲੇ ਵੱਜਣਗੇ?
ਹੂੰ। ਵੱਜਣੇ ਤਾਂ ਮੇਰੇ ਸਾਲੀ ਹੈ, ਅੱਜ ਵੱਜਣ ਲੱਗ ਗਏ ਨਾ, ਭਲਾ ਕੱਲ੍ਹ ਨੂੰ ਵੱਜਣ ਲੱਗ ਗਏ ਨਾ, ਹੁਣ ਵੀ ਮੇਰੇ ਸਾਲੀ ਆ ਉਹ, ਕਿਉਂਕਿ ਜਦੋਂ ਅਸੀਂ ਵਿਆਹ ਕਰਾਉਣਾ ਹਨਾ।
ਹੂੰ। ਹਾਂ।
ਪਰ ਵੀ ਮੈਂ ਉਹਨਾਂ ਨੂੰ ਇਹ ਚੀਜ਼ ਚਾਹੁੰਦਾ, ਵੇਖ ਵੀ ਸਾਡਾ ਕਹਿੰਦੇ ਹੁੰਦੇ ਮੀਆਂ ਬੀਬੀ ਰਾਜੀ ਕੀ ਕਰੇਗਾ ਕਾਜੀ ਹਨਾ।
ਕਿਆ ਕਰੇਗਾ ਕਾਜੀ। ਹੂੰ।
ਵੀ ਜਦੋਂ ਮੇਰੇ ਨਾਲ ਉਹਦੀ ਗੱਲ ਆ, ਅਸੀਂ ਵਿਆਹ ਕਰਾਉਣਾ, ਠੀਕ ਆ, ਤੁਹਾਡਾ ਕੀ ਮਤਲਬ ਹੈ ਬਈ ਇਹ ਚੀਜ਼ 'ਚ ਤੁਹਾਡਾ ਇਨਵੋਲਵ ਹੋਣ ਦਾ?
ਹੂੰ। ਹੂੰ। ਹੂੰ।
ਠੀਕ ਹੈ, ਜੇ ਤੁਸੀਂ ਆਪ ਦੁੱਧ ਧੋਤੇ ਹੋਵੋ ਵੀ ਹਾਂ ਯਾਰ ਅਸੀਂ ਉਹਨੂੰ ਭੈਣ ਸਮਝਦੇ, ਫਿਰ ਤੁਸੀਂ ਕਰ ਲਓ।
ਹੂੰ।
ਤੁਸੀਂ ਤਾਂ ਆਪ ਮਸ਼ੂਕ ਬਣਾਉਣ ਨੂੰ ਫਿਰਦੇ ਸੀਗੇ, ਠੀਕ ਹੈ ਨਾ, ਵੀ ਤੁਸੀਂ ਸਾਡਾ ਤਾਂ ਮਤਲਬ ਹੀ ਨਹੀਂ ਸਹੀ ਚੀਜ਼ ਦਾ।
ਹੂੰ। ਹੂੰ।
ਮੈਨੂੰ ਇਹ ਚੀਜ਼ ਦਾ ਹੀ ਗੁੱਸਾ, ਜੇ ਹਾਂ ਉਹ ਹੁੰਦੇ ਆਂਢ ਗੁਆਂਢ ਵੀ ਭੈਣ ਕਹਿੰਦੇ ਹੁੰਦੇ, ਫਿਰ ਮੈਂ ਵੀ ਮੰਨ ਜਾਂਦਾ, ਚੱਲ ਠੀਕ ਆ ਯਾਰ ਵੀ ਭੈਣ ਕਹਿੰਦੇ ਅਗਲੇ ਦੀ ਭੈਣ ਆ, ਵੀ ਅਗਲਾ ਇਹ ਨਹੀਂ ਚੀਜ਼ ਜਰ ਸਕਦਾ।
ਹੂੰ।
ਵੀ ਤੁਸੀਂ ਤਾਂ ਆਪ ਅੱਖ ਮਿਲੀ ਰੱਖੀ ਬੈਠੇ ਸੀ ਯਾਰ ਬਈ।
ਹੂੰ। ਹੋਰ ਵੀ ਮੁੰਡੇ ਹੈਗੇ ਜਿਹੜੇ ਤੇਰੀ ਸਹੇਲੀ ਤੇ ਅੱਖ ਰੱਖਦੇ ਆ?
ਹੋਰਾਂ ਦਾ ਤਾਂ ਨਹੀਂ ਮੈਨੂੰ ਪਤਾ, ਇਹਨਾਂ ਤਿੰਨਾਂ ਦਾ ਮੈਨੂੰ ਉਹਨੇ ਦੱਸਿਆ ਸੀ ਵੀ ਇਹਨਾਂ ਨੇ ਮਹੀਨੇ ਮਹੀਨੇ ਦਾ ਗੈਪ ਪਾ ਕੇ ਮੇਰੇ ਨਾਲ।
ਅੱਛਾ, ਹੁਣ ਤੂੰ ਇਹਨਾਂ ਨਾਲ ਗੱਲ ਕਰਨੀ ਹੈ।
ਮੈਂ ਬਈ ਬਸ ਉਹਦੇ ਵਾਂਗੂ ਜਿਵੇਂ ਹੁਣ ਆਪਣੀ ਅੱਖਾਂ ਦੇ ਵਿੱਚ ਫੋਟੋ ਬਣਾਈ ਬੈਠਾ, ਮੈਂ ਫੋਟੋ ਬਣਾਈ ਬੈਠਾ ਮੈਂ।
ਅੱਛਾ, ਜੇ ਜਿਹੜੇ ਹਿਸਾਬ ਨਾਲ ਤੈਨੂੰ ਕੁੱਟਿਆ, ਹੁਣ ਤੇਰੀ ਬਦਨਾਮੀ ਬਹੁਤ ਹੋ ਗਈ, ਤੇ ਉਹਦੇ ਘਰ ਦੇ ਮੰਨ ਜਾਣਗੇ ਤੇਰੇ ਨਾਲ ਵਿਆਹ ਕਰਾਉਣ ਨੂੰ?
ਉਹਨਾਂ ਦੇ ਘਰ ਦੇ ਆਪੇ ਮਨਾ ਲਾਂਗੇ, ਕੋਈ ਚੱਕਰ ਨਹੀਂ।
ਕਿਵੇਂ ਮਨਾਏਗਾ?
ਉਹ ਕੁੜੀ ਕਹਿੰਦੀ ਮੈਂ ਆਪੇ ਮਨਾ ਲੂੰਗੀ।
ਆਪੇ ਮਨਾ ਲੂ। ਜਿਵੇਂ ਉਹਨੇ ਕਿਹਾ ਸੀਗਾ ਵੀ ਤੂੰ ਮੈਨੂੰ ਬਰਗਰ ਖਵਾ ਕੇ ਜਾ ਵੀ ਮੈਂ ਖੜੀ ਹਾਂ ਤੇਰੇ ਨਾਲ, ਉਦੋਂ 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 ਕਿੱਥੇ ਸੀ? ਤੇ ਹੁਣ ਤੇਰੇ ਵਿਆਹ ਵੇਲੇ ਵੀ ਖੜ ਜੂ ਤੇਰੇ ਨਾਲ? ਮੈਨੂੰ ਲੱਗਦਾ ਵਿਆਹ ਵੇਲੇ ਵੀ ਐਂ ਹੋ ਜੂ, ਡਾਵਾਂ ਡੋਲ ਹੀ ਹੋਊ ਗੱਡੀ।
ਫਿਰ ਕੋਈ ਚੱਕਰ ਨਹੀਂ, ਫਿਰ ਧਰਮਪ੍ਰੀਤ ਤੇ ਲਾਹ ਵੀਰੇ ਦੇ ਸਾਈਡ ਗਾਣੇ ਭਰਾ ਲਾਂਗੇ, ਹੂੰ, ਉਹ ਸੁਣ ਲਿਆ ਕਰਾਂਗੇ।
ਹੂੰ। ਉਹ ਸੁਣ ਲਿਆ ਕਰਾਂਗੇ।
ਅੱਗੇ ਕਿਹੜਾ ਪੰਜਾਬ 'ਚ ਕਿਸੇ ਦਾ ਦਿਲ ਨਹੀਂ ਟੁੱਟਿਆ, ਫਿਰ ਆਪਣਾ ਕਿਹੜਾ ਵੱਖਰਾ ਟੁੱਟਣਾ।
ਧਰਮਪ੍ਰੀਤ ਤੇ ਇਹਨਾਂ ਦੇ ਗਾਣਿਆਂ ਕਰਕੇ ਬੜੇ ਮੁੰਡੇ 'ਚ ਅ, ਮੌਤਾਂ ਹੋ ਗਈਆਂ ਇਹਨਾਂ ਦੀਆਂ, ਵੀ ਜਿਹੜੇ ਇਹਨਾਂ ਦੀਆਂ ਗੱਲਾਂ ਨੂੰ ਦ- ਗਾਣਿਆਂ ਨੂੰ ਦਿਲ ਤੇ ਲਾ ਲੈਂਦੇ ਆ। ਕਿਤੇ ਉਹ ਚੀਜ਼ ਤਾਂ ਨਹੀਂ ਵੀ ਕੱਲ ਨੂੰ ਤੁਹਾਡੇ ਨਾਲ ਵੀ ਇਦਾਂ ਕਦੀ ਗੱਲ ਹੋਵੇ?
ਯਾਰ ਬਈ ਇਹਨਾਂ ਦੇ ਗਾਣੇ ਤੁਹਾਨੂੰ ਐਂ ਥੋੜ੍ਹਾ ਕਹਿੰਦੇ ਵੀ ਤੁਸੀਂ ਮਰ ਜਾਓ, ਉਹ ਤਾਂ ਸਵਾਦ ਲੈਣ ਵਾਸਤੇ ਹੁੰਦਾ ਵੀ ਆ ਤੁਸੀਂ ਇਹਨਾਂ ਦੇ ਗਾਣੇ ਸੁਣੋਗੇ, ਤੁਹਾਨੂੰ ਉਹ ਫੀਲ ਆਊਗਾ ਜਿਹੜਾ ਤੁਹਾਡੇ ਪਿਆਰ ਦਾ, ਪਹਿਲਾਂ ਅਸੀਂ ਕੀ ਸੀਗੇ ਹੁਣ ਅਸੀਂ ਕੀ ਆ, ਹਨਾ।
ਹੂੰ। ਹੂੰ।
ਜਿਵੇਂ ਹੁਣ ਇੱਕ ਗਾਣਾ ਨਹੀਂ ਆਇਆ ਸੀਗਾ, ਅਸੀਂ ਲੋਕ ਵਿਛੜਦੇ ਵਹਿੰਦੇ ਰਹੇ ਸਾਨੂੰ ਆਪਣਾ ਚੇਤਾ ਆਇਆ ਹੀ ਨਹੀਂ।
ਹੂੰ।
ਤੇ ਉਹ ਜਦੋਂ ਲੋਕ ਵਿਛੜਦੇ ਆਪਾਂ ਵੇਖ ਲੈਂਦੇ ਹਾਂ ਨਾ, ਆਪਾਂ ਵੇਖ ਕੇ ਉਹਨੂੰ ਕਹਿੰਦੇ ਉਹ ਕੰਜਰ ਦਾ ਸਾਲਾ ਐਵੇਂ ਰੋਈ ਜਾਂਦਾ, ਹਨਾ।
ਹੂੰ।
ਜਦੋਂ ਆਪਦੇ ਦਿਲ ਤੇ ਲੱਗਦੀ ਹੈ ਫਿਰ ਉਦੋਂ ਪਤਾ ਹੁੰਦਾ ਵੀ ਯਾਰ ਦਿਲ ਟੁੱਟੇ ਦਾ ਕਿੰਨਾ ਕੁ ਦਰਦ ਹੁੰਦਾ।
ਕਿਆ ਬਾਤ ਆ, ਕਿਆ ਬਾਤ ਆ। ਜਿਹਦੇ ਨਾਲ ਇਹ ਜਿਹੀਆਂ ਚੀਜ਼ਾਂ ਬਣੀਆਂ। ਅ, ਅੱਛਾ, ਹੁਣ ਕੀ ਕਹਿਣਾ ਚਾਹਣਾ ਉਹ ਮੁੰਡਿਆਂ ਨੂੰ, ਕੀ ਕਹਿਣਾ ਚਾਹਣਾ?
ਬਈ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਦੇਖ ਮੇ ਮੇਰੇ ਉਹ ਸਾਲਿਓ, ਤੁਸੀਂ ਮੇਰੇ ਤੇ ਮੇਰੀ ਸਹੇਲੀ ਮੂਹਰੇ ਹੱਥ ਚੱਕਿਆ, ਠੀਕ ਆ, ਮੈਂ ਤੁਹਾਨੂੰ ਸਾਲੇ ਬਣਾਉਂਗਾ ਕੱਲੇ ਕੱਲੇ ਨੂੰ। ਤੁਹਾਡੀ ਉਲਟੀ ਗਿਣਤੀ ਸ਼ੁਰੂ ਹੋ ਗਈ।
ਹੂੰ
ਤੁਹਾਡੇ ਪਿੰਡ ਦੀ ਕੁੜੀ ਨਾਲ ਵਿਆਹ ਕਰੂੰ, ਤੁਹਾਡੀਆਂ ਅੱਖਾਂ ਦੇ ਸਾਹਮਣੇ ਲੈ ਕੇ ਜਾਊਂਗਾ, ਕਰ ਲਿਓ ਜਿਹੜਾ ਕੋਈ ਕਰਨਾ। ਤੁਹਾਨੂੰ ਸਾਲੇ ਊਂ ਵੀ ਬਣਾਉਂਗਾ ਤੇ ਤੁਹਾਨੂੰ ਸਾਲੇ ਦੂਜੋਂ ਵੀ ਬਣਾਉਂਗਾ ਜਿਹੜਾ ਤੁਸੀਂ ਮੇਰੇ ਤੇ ਹੱਥ ਚੱਕਿਆ। ਹੁਣ ਤੁਸੀਂ ਆਪਦਾ ਪੜ੍ਹਿਆ ਵਿਚਾਰ ਲਿਓ, ਤੁਹਾਡੀ ਗਿਣਤੀ ਉਲਟੀ ਹੋ ਗਈ, ਵੇਖੋ ਕਿਤੇ ਮਿਲ ਨਾ ਜਾਇਓ, ਆਪਦਾ ਦੇਖ ਲਿਓ ਹੁਣ।
ਹੂੰ ਪੀਜ਼ਾ ਜਿਹੜਾ ਖਵਾਇਆ ਹੁਣ ਇਹਨਾਂ ਦੇ ਮੂੰਹ 'ਚ ਜਾਊਗਾ।
ਪੀਜ਼ਾ ਮੈਂ ਬਈ ਜਿਹੜਾ ਕੱ- ਮੇਰਾ ਪੀਜ਼ਾ ਜਿਹੜਾ ਇਹਨਾਂ ਨੇ ਹਰਾਮ ਕੀਤਾ ਨਾ, ਮੈਂ ਇਹਨਾਂ ਤੇ ਹੀ ਕੱਢਣਾ ਹੁਣ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ, ਧੰਨਵਾਦ ਵੀ।
ਦੋਸਤੋ, ਇਹ ਉਹ ਮੁੰਡਾ ਸੀ ਜਿਹੜਾ ਆਪਣੀ ਸਹੇਲੀ ਨੂੰ ਪੀਜ਼ਾ ਦੇਣ ਗਿਆ ਸੀ ਤੇ ਉੱਥੇ ਜਿਹੜੇ ਤ- ਤਿੰਨ ਐਂਟੀ ਪਾਰਟੀ ਵਾਲੇ ਸੀਗੇ ਮੁੰਡੇ, ਜਿਹੜੇ ਪਹਿਲਾਂ ਹੀ ਉਸ ਕੁੜੀ ਨਾਲ ਗੱਲਬਾਤ ਕਰਨ ਨੂੰ ਰੈਡੀ ਫਿਰਦੇ ਸੀ ਵੀ ਮੈਂ ਅਸੀਂ ਗੱਲ ਕਰਨੀ ਆ, ਇਹਨੇ ਪਹਿਲਾਂ ਗੱਲ ਕਰ ਲਈ ਸੀਗੀ। ਪਰ ਅ, ਵੇਖੋ ਦੋਸਤੋ, ਪਿੰਡਾਂ ਦੇ ਵਿੱਚ ਇਹੋ ਜਿਹਾ ਮਾਹੌਲ ਬਣਿਆ ਹੀ ਰਹਿੰਦਾ, ਜਦੋਂ ਕਿਸੇ ਦੀ ਗੱਲ ਕਿਸੇ ਨਾਲ ਹੁੰਦੀ ਹੈ ਨਾ ਤਾਂ ਉਦੋਂ ਦੂਜੇ ਮਚੇਵਾ ਵੀ ਬਹੁਤ ਹੁੰਦਾ। ਉਹੀ ਜਿਹੀ ਗੱਲ ਇਸ ਮੁੰਡੇ ਨਾਲ ਬਣੀ ਤੇ ਆ ਇਹਨਾਂ ਨੇ ਰਲ ਕੇ ਇਹਨਾਂ ਨੇ ਰਲ ਕੇ ਇਹਨੂੰ ਬਹੁਤ ਕੁੱਟਿਆ ਮੁੰਡੇ ਨੂੰ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ, ਤੁਸੀਂ ਆਹ ਸਾਰੀ ਵੀਡੀਓ ਵੇਖ ਲਈ ਵੀ ਸਾਰੀ ਵੀਡੀਓ ਕੀ ਆ। ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਐਂਟਰਟੇਨਮੈਂਟ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।